ਸੋ ਹਾਲੇ ਤੋਂ ਹਲਕਾ ਵਿਤਾਇਕ ਕੁਲਵੰਤ ਸਿੰਘ ਦੇ ਵੱਲੋਂ ਅਜ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਸਨੀਕਾਂ ਦੇ ਲਈ ਰਾਹਤ ਸਮੱਗਰੀ ਦੇ ਦੋ ਟਰੱਕਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਹੈ। ਸੋ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਤਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਜਿਵੇਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਕਿਹਾ ਗਿਆ ਕਿ 15 ਤਰੀਕ ਤੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ੇ ਦੇ ਚੈੱਕ ਦੇਣੇ ਸ਼ੁਰੂ ਹੋ ਜਾਣਗੇ। ਇਸ ਦੇ ਵਿੱਚ ਕੋਈ ਵੀ ਦੋ ਰਾਇ ਨਹੀਂ ਹੈ। ਜੇਕਰ ਮੁੱਖ ਮੰਤਰੀ ਨੇ ਕਿਹਾ ਤਾਂ 15 ਤਰੀਕ ਤੋਂ ਹੀ ਮੁਆਵਜ਼ਾ ਵੰਡਣ ਸ਼ੁਰੂ ਕਰ ਦਿੱਤਾ ਜਾਵੇਗਾ। ਅੱਜ ਗੱਡੀਆਂ ਗੱਡੀਆਂ ਭੇਜਣ ਦੇ ਵਿੱਚ ਕੀ ਕੀ ਸਮਾਨ ਨੇ ਗੱਡੀਆਂ ਨੇ ਇੱਕ ਦਰ 500 ਕਿ ਟਾਈਮ ਦੇ ਵਿੱਚ ਸਟੇਸ਼ਨਰੀ ਵੀ ਆ ਨੇ ਕਿਉਂਕਿ ਸਟੇਸ਼ਨਰੀ ਦੀ ਉੱਤੇ ਬੜੀ ਜੀ ਸ਼ਾਰਟੇਜ ਚੱਲ ਰਹੀ ਹੈ ਪਾਣੀ ਆਉਣ ਦੇ ਨਾਲ ਸਾਰੇ ਹੀ ਕੁਝ ਰੁੜ ਫੜ ਗਿਆ ਤੇ ਨਾਲ ਜਿਹੜੀਆਂ 500 ਜਿਹੜੀਆਂ ਨੇ ਉਹ ਹਾਈ ਜੈਨਰ ਜਿਹੜੀਆਂ ਸੈਨੀਟਰੀ ਗੈਟ ਨੇ ਉਹ ਭੇਜੀਆਂ ਜਿਨੂੰ ਜਾ ਰਹੀਆਂ ਨੇ ਤੇ ਇਹ ਸਥਿਤੀ ਲਗਾਤਾਰ ਜਾਰੀ ਹੈ ਜਿੱਦਾਂ ਜਿੱਦਾਂ ਸਾਡੇ ਕੋਲ ਸਾਡੀ ਟੀਮ ਆ ਪੈਸੇ ਇਕੱਠੇ ਕਰਦੀ ਆ ਤੇ ਉਦੋਂ ਉਦੋਂ ਅਸੀਂ ਉਥੋਂ ਡਿਮਾਂਡ ਲੈਂਦੇ ਆ ਤੇ ਜਿੱਦਾਂ ਜਿਹੜੀ ਚੀਜ਼ ਦੀ ਡਿਮਾਂਡ ਆਉਂਦੀ ਅਸੀਂ ਉਹ ਭੇਜਦੇ ਆ ਇੱਕ ਜिले ਵਾਸਤੇ ਜਾਂ ਪੰਜਾਬ ਲਈ ਚਲੀਆਂ ਨੇ ਅਜੇ ਅਜਨਾਲੇ ਵਾਸਤੇ ਅੱਜ ਭੇਜੀਆਂ ਨੇ ਤੇ ਬਾਕੀ ਵੀ ਜਿੱਥੇ ਜਿੱਥੇ ਜਗ੍ਹਾ ਦੀ ਜ਼ਰੂਰਤ ਹੋਊਗੀ ਉੱਥੇ ਕਰਦੇ ਆ ਅਸੀਂ ਭੇਜਦੇ ਰਹਾਂਗੇ ਹੁਣ ਤੱਕ ਕਿੰਨਾ ਕੁ ਰਸਨ ਜਿਹੜਾ ਭੇਜਿਆ ਚੁੱਕਿਆ ਕੀ ਕੀ ਜਿਹੜਾ ਭੇਜ ਚੁੱਕਿਆ ਤੁਸੀਂ ਤੇ ਅੱਗੇ ਕੀ ਤਿਆਰੀ ਹੈ ਤੇ ਹੋਰ ਕਿੱਥੇ ਜਿਹੜੀ ਰਿਕਵਰਮੈਂਟ ਆ ਵੀ ਆ ਚੀਜ਼ ਇੱਥੇ ਜ਼ਰੂਰਤ ਹੈ ਦੇਖੋ ਮੈਨੂੰ ਉਦੋਂ ਤਾਂ ਪ੍ਰੋਪਰ ਯਾਦ ਨਹੀਂ ਅਸੀਂ ਤਾਂ ਸੇਵਾ ਕਰਨ ਵਾਲੇ ਬੰਦੇ ਆ ਲਿਖ ਕੇ ਯਾਦ ਰੱਖਣ ਵਾਲੇ ਬੰਦੇ ਨੇ ਆ ਵੀ ਕੀ ਭੇਜਿਆ ਤੇ ਨਾ ਹੀ ਕੋਈ ਅਸੀਂ ਛਾਨ ਕਰ ਰਹੇ ਆ ਭੇਜਿਆ ਹੈ ਫਿਰ ਅਸੀਂ ਮੈਡੀਸਨ ਭੇਜੀਆਂ ਨੇ ਐਂਬੂਲੈਂਸਾਂ ਭੇਜੀਆਂ ਨੇ ਤੇ ਹੋਰ ਅਸੀਂ ਕੀ ਕਹਿੰਦੇ ਆ ਤਰਪਾਲਾਂ ਵੀ ਭੇਜੀਆਂ ਨੇ ਮੰਜੇ ਭੇਜੇ ਨੇ ਬਿਸਤਰੇ ਭੇਜੇ ਨੇ ਗੱਦੇ ਸਰਾਣੇ ਚਾਦਰਾਂ ਬਹੁਤ ਕੁਝ ਇਦਾਂ ਦਾ ਭੇਜਿਆ ਤੇ ਅਸੀਂ ਹੋਰ ਵੀ ਮਤਲਬ ਅਸੀਂ ਲਗਾਤਾਰ ਇਹ ਭੇਜਣ ਦੀ ਕੋਸ਼ਿਸ਼ ਹੈ ਜਿਹੜੀ ਕਰਦੇ ਰਹਾਂ ਕਿਉਂਕਿ ਬੜੀ ਵੱਡੀ ਤਰਾਸ਼ਦੀ ਆ ਬੜਾ ਵੱਡਾ ਪੰਜਾਬ ਦਾ ਨੁਕਸਾਨ ਹੋਇਆ ਤੇ ਸਭ ਤੋਂ ਮਾੜੀ ਗੱਲ ਇਹ ਆ ਵੀ ਜਿਹੜੀ ਸੈਂਟਰ ਸਰਕਾਰ ਆ ਉਹ ਵੀ ਕੋਈ ਹੱਥ ਬੰਦਾ ਨੀ ਫੜਾ ਰਹੀ ਹੈਗੀ ਕਿਉਂਕਿ ਅੱਗੇ ਆ ਕੇ ਕੰਮ ਕਰਨਾ ਚਾਹੀਦਾ ਤੇ ਇਹੀ ਜੇ ਕਿਸੇ ਹੋਰ ਸਟੇਟ 'ਚ ਹੁੰਦਾ ਤਾਂ ਪੰਜਾਬ ਦੇ ਲੋਕਾਂ ਨੇ ਅੱਗੇ ਹੋ ਕੇ ਆ ਕੇ ਖੜ੍ਹ ਜਾਣਾ ਸੀ ਤੇ ਬਕਾਇਦਾ ਤੌਰ ਤੇ ਦੇ ਸਰਕਾਰ ਦੇ ਵਿੱਚ ਮੁੱਖ ਮੰਤਰੀ ਕਹਿ ਚੁੱਕੇ ਨੇ 15 ਤਰੀਕ ਤੋਂ ਜਿਹੜਾ ਚੈੱਕ ਆ ਉਹ ਮਿਲਣੇ ਸ਼ੁਰੂ ਹੋ ਜਾਣਗੇ ਸੋ ਨੂੰ ਕੀ ਲੱਗਦਾ ਕਿ ਸਟਾਰਟ ਹੋ ਜੂਗੀ ਲੋਕਾਂ ਦਾ ਜਿਹੜਾ ਤਿਹਾਰਾ ਉਹ ਖਰਾਬ ਨਹੀਂ ਹੋਣਗੇ ਕਿਉਂਕਿ ਬਹੁਤ ਸਾਰੀ ਲੋਕਾਂ ਦੀ ਤਰਸ ਦੀ ਜਿਹੜੀ ਚੱਲੀ ਹੈ ਦੇ ਵਿੱਚ ਦੇਖੋ ਗੱਲ ਇਹ ਵੀ ਮੁਖੰਦੀ ਸਾਹਮਣੇ ਕਹੇ ਤੁਹਾਨੂੰ ਪਤਾ ਵੀ ਜੋ ਹਮਾਰੀ ਪਾਰਤੀ ਸਰਕਾਰ ਆ ਜੋ ਕਹਿੰਦੀ ਆ ਉਹ ਕਰਦੀ ਆ ਇਹ ਮੁਖੰਦੀ ਸਾਹਮਣੇ ਕਹੇਦਾ ਵੀ ਇਸ ਦਿਨ ਨੂੰ ਚੈੱਕ ਆਉਣੇ ਸ਼ੁਰੂ ਹੋ ਜਾਣਗੇ ਸੰਭਲੂ ਆਉਣੇ ਸ਼ੁਰੂ ਹੋ ਜਾਣਗੇ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ ਮੇਰੇ ਸਾਹਿਬ ਮੇਨ ਕਰਾ ਸਮਾਨ ਦਾ ਸਾਰੇ ਭੇਜ ਰਹੇ ਨੇ ਤੁਸੀਂ ਵੀ ਉਹ ਪਹਿਲਾਂ ਵੀ ਟਰੱਕ ਭੇਜੇ ਮੰਜੇਂਗਰਾਈ ਭੇਜੇ ਮੇਨ ਦਿੱਕਰ ਨਹੀਂ ਨਾ ਮਕਾਨ ਤਾਂ ਹੈਗੇ ਉਹਨਾਂ ਨੂੰ ਮਕਾਨ ਬਣਾਉਣ ਵਾਸਤੇ ਬੜੀ ਜਰੂਰਤ ਹੈ ਤਾਂ ਉਹ ਕਿ ਸਰਕਾਰ ਦੇਖੋ ਸਭ ਤੋਂ ਪਹਿਲਾਂ ਤਾਂ ਮੋਢਲੀ ਸਹੂਲਤ ਦੀ ਲੋੜ ਲੋੜ ਪੈਦੀ ਆ ਕਿਨੀ ਫਸਟ ایڈ ਜਿਹਨੂੰ ਆਪਾਂ ਕਹਿੰਦੇ ਆ ਉਹਦੀ ਜਰੂਰਤ ਤਾਂ ਹੌਲੀ-ਹੌਲੀ ਉਧਰ ਵੀ ਆਵਾਂਗੇ ਜਿੱਦਾਂ-ਜਿੱਦਾਂ ਪੈਸਾ ਇਕੱਠਾ ਰੰਗਲਾ ਪੰਜਾਬ ਫੰਡ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਬਣਾਇਆ ਉਹਦੇ ਵਿੱਚ ਵੀ ਪੈਸਾ ਬਹੁਤ ਆ ਰਿਹਾ ਹੈ ਐਮ ਐਲ ਏ ਸਭ ਦੀਆਂ ਡਿਊਟੀਆਂ ਲੱਗੀਆਂ ਨੇ ਮੰਤਰੀ ਜੀ ਦੀਆਂ ਡਿਊਟੀਆਂ ਲੱਗੀਆਂ ਨੇ ਪੈਸਾ ਇਕੱਠਾ ਕਰਨ ਵਾਸਤੇ ਜਿੱਦਾਂ-ਜਿੱਦਾਂ ਪੈਸਾ ਇਕੱਠਾ ਹੋਈ ਜਾਊਗਾ ਉਹਦਾ ਉਹਦਾ ਜਿਹੜੀ-ਜਿਹੜੀ ਜ਼ਰੂਰਤ ਹੋਊਗੀ ਕਿਸੇ ਨੂੰ ਪਸ਼ੂ ਲੈ ਕੇ ਦੇਣਾ ਪਸ਼ੂ ਲੈ ਕੇ ਦਿੱਤਾ ਜਾਊਗਾ ਕਿਸੇ ਨੂੰ ਘਰ ਲੈ ਕੇ ਦੇਣਾ ਘਰ ਬਣਾ ਕੇ ਦਿੱਤਾ ਜਾਊਗਾ ਕਿਸੇ ਕੋਈ ਸੜਕ ਬਣਨ ਵਾਲੀ ਨੂੰ ਸੜਕ ਬਣਾ ਕੇ ਦਿੱਤੀ ਜਾਊਗੀ